ਆਣ ਜਾਣ ਦੀਆਂ ਜਾਂਚਾਂ ਹੋ ਜਾਣ ਖੁੱਲ੍ਹੇ ਤੇ ਅਸੀਂ ਤਾਂ ਸਭ ਤੋਂ ਪਹਿਲਾ ਕੰਮ ਇਹ ਕਰੇਗੀ ਕਿਸੀ ਆਵਾ ਮੁਲਕ ਵੇਖੀ ਜਾ ਕੇ ਆਵਾ ਘਰ ਵੇਖੀਏ ਆਪਦੀ ਮਸਜਿਦ ਵੇਖੀਏ ਸਾਸੀਂ ਤੇ ਤਰਸੇ ਮੈਂ ਉਹਨਾਂ ਗਲੀਆਂ ਤੋਂ ਪਿੰਡ ਦੇ ਵਿੱਚ ਪੱਕੀਆਂ ਬਹੁਤ ਘੱਟ ਸਨ ਅੱਛਾ ਬਹੁਤ ਹੀ ਘੱਟ ਮੇਰਾ خیال ਇੱਕ ਉਹਨਾਂ ਸਿੱਖਾਂ ਦਾ ਗੁਰਦੁਆਰਾ ਸੀ ਜੀ ਉਹ ਸ਼ਾਇਦ ਪੱਕਾ ਸੀ ਸਾਡੀ ਮਸਜਿਦ ਵੀ ਕੱਚੀ ਸੀ ਅੱਛਾ ਮਸਜਿਦ ਵੀ ਹੈਗੀ ਸੀ ਗੁਰਦੁਆਰਾ ਵੀ ਹੈਗਾ ਸੀ ਹਾਂ ਜੀ ਹਾਂ ਜੀ ਸਾਡਾ ਪਿੰਡ ਸੀ ਜੀ 임ਰਾੜ ਤੇ ਵਾਸਤ ਫਰੀਦਕੋਟ ਜ਼ਿਲ੍ਹਾ ਫਿਰੋਜ਼ਪੁਰ ਤੁਸੀਂ ਇੰਡੀਆ ਦੀਆਂ ਗੱਲਾਂ ਕਰੋਗੇ ਤੇ ਸਾਨੂੰ ਉਹ ਸਾਰਾ ਨਕਸ਼ਾ ਸਾਹਮਣੇ ਆ ਜਾਏਗਾ ਕੁਦਵਾਲਾ ਸੀ ਕੁਦਵਾਲਾ ਕੁਦੂਵਾਲਾ ਜੀ ਸਿੱਖਾਂ ਦਾ ਪਿੰਡ ਸੀ ਜੀ ਗਰਵੀ ਸਹਿਰ ਤੇ ਦੀਪ ਸਿੰਘ ਆਲਾ ਉਹਦੇ ਚ तकरीबन ਅੱਧੇ ਕੁ ਮੁਸਲਮਾਨ ਸਨ ਉਸਾਸ ਇੱਕ ਸਿੱਖ ਉਹਦਾ ਨਾਮ ਸੀ ਚੰਦਾ ਸਿੰਘ ਮਤਲਬ ਪ੍ਰੀਤਮ ਸਿੰਘ ਦਾ ਭਤੀਜਾ ਬੇਟਾ ਸੀ ਉਹਦਾ ਨਾਮ ਸੀ ਦਲਬਾਰਾ ਲੱਤੋਂ ਲੰਗੜਾ ਸੀ ਸਾਡੀ ਜ਼ਮੀਨ ਰਾਕੀ ਤੇ ਹੁੰਦੀ ਸੀ ਇਹ ਜਿਹੜਾ ਪ੍ਰੀਤਮ ਸਿੰਘ ਹੈ ਇਹ ਸਾਡਾ ਪੜੋਸੀ ਸੀ ਤੇ ਇਹ ਸਾਡਾ ਰਾਖ ਵੀ ਸੀ ਤੇ ਆਉਣ ਲੱਗਿਆ ਸਾਰਾ ਕੁਝ ਅਸੀਂ ਉਹਨਾਂ ਦੀ ਸਪੋਰਟ ਕਰਾ ਵੀਡੀਓ ਦੇਖ ਰਹੇ ਦਰਸ਼ਕਾਂ ਦਾ ਮੈਂ ਤਾਂ ਪ੍ਰੀਤ ਸੋਨੀ ਸਵਾਗਤ ਕਰਦਿਆਂ ਤੇ ਅੱਜ ਦੀ ਵੀਡੀਓ ਬੜੀ ਖਾਸ ਹੈ ਦੇਸ਼ ਦੀ ਵੰਡ ਦੇ ਨਾਲ ਜੁੜੀ ਹੋਈ ਆ ਜਦੋਂ ਦੇਸ਼ ਦੀ ਵੰਡ ਹੋਈ ਭਾਰਤ ਪਾਕਿਸਤਾਨ ਦੀ ਵੰਡ ਹੋਈ ਤਾਂ ਜ਼ਿਲ੍ਹਾ ਫਰੀਦਕੋਟ ਦੇ ਰਿਆਸਤ ਫਰੀਦਕੋਟ ਦੇ ਵਿੱਚ ਪਿੰਡ ਮਾਨਮਰੜ ਸਾਤਕ ਨੇੜੇ ਪਿੰਡ ਮਾਨਮਰੜਾ ਉੱਥੋਂ ਦਾ ਇੱਕ 12 ਸਾਲਾ ਨੌਜਵਾਨ ਸੀ ਜਿਹੜਾ ਉਹ ਦੇਸ਼ ਦੀ ਵੰਡ ਦੇ ਨਾਲ ਮੁਸਲਮਾਨ ਪਰਿਵਾਰ ਦੇ ਨਾਲ ਸਮਤ ਰੱਖਦਾ ਸੀ ਤੇ ਉਹ ਪਾਕਿਸਤਾਨ ਚਲਾ ਗਿਆ ਤੇ ਅੱਜ ਉਹਦੀ ਕਈ ਸਾਲਾਂ ਦੇ ਬਾਅਦ ਇੱਕ ਵੀਡੀਓ ਵਾਇਰਲ ਹੋਈ ਹੈ ਜਿਸ ਵਿੱਚ ਉਹ ਆਪਣੇ ਪਿੰਡ ਮਾਨਮਰੜ ਰਿਆਸਤ ਫਰੀਦਕੋਟ ਜ਼ਿਲ੍ਹਾ ਫਰੀਦਕੋਟ ਦਾ ਨਾਮ ਲੈਂਦਾ ਪਿੰਡ ਕੋ ਦੂ ਵਾਲਾ ਜਿਹਨੂੰ ਸਿੱਖਾਂ ਦਾ ਪਿੰਡ ਦੱਸ ਰਿਹਾ ਤੇ ਨਾਲ ਪਿੰਡ ਦੀਪ ਸਿੰਘ ਵਾਲਾ ਜਿੱਥੇ ਕਹਿੰਦੇ ਵੀ ਮੁਸਲਮਾਨਾਂ ਦਾ ਕਾਫੀ ਵੱਡੇ ਪਰਿਵਾਰ ਇੱਥੇ ਜਿਹੜੇ ਰਹਿੰਦੇ ਸੀ ਪਿੰਡ ਪਿੰਡੀ ਬਲੱਛਾ ਦਾ ਨਾਮ ਲੈ ਰਿਹਾ ਸਾਦਕ ਦਾ ਨਾਮ ਲੈ ਰਿਹਾ ਸਾਦਕ ઠાਣੇ ਦਾ ਨਾਮ ਲੈ ਰਿਹਾ ਪਿੰਡ ਮਾਨ ਮਰਾਣ ਦੀਆਂ ਨਿਸ਼ਾਨੀਆਂ ਦੇ ਮੁਤਾਬਕ ਨਿਸ਼ਾਨੀਆਂ ਦੱਸ ਰਿਹਾ ਗੁਰਦੁਆਰਾ ਸਾਹਿਬ ਸੀ ਕੱਚਾ ਗੁਰਦੁਆਰਾ ਸਾਹਿਬ ਸੀ ਉਹਦੇ ਸਾਹਮਣੇ ਉਹਨਾਂ ਦਾ ਘਰ ਸੀ ਉਹ ਘਰ ਦਾ ਥਾਂ ਅੱਜ ਵੀ ਮੌਜੂਦ ਪਿਆ ਖਾਲੀ ਥਾਂ ਪਿਆ ਉਹ ਥਾਂ ਪੱਟੀ ਸਾਹਿਬ ਦਾ ਇੰਤਜ਼ਾਰ ਕਰ ਰਿਹਾ ਤੇ ਪਿੰਡ ਦੀ ਮਸਜਿਦ ਹੈ ਜਿੱਥੇ ਉਹ ਆਪਦੇ ਗੁਰੂ ਪੀਰ ਅੱਲਾ ਦਾ ਨਾਮ ਲੈਂਦੇ ਸੀ ਉਹ ਮਸਜਿਦ ਹੈ ਜਿਹੜੀ ਅੱਜ ਵੀ ਉੱਥੇ ਸਥਿਤ ਹੈ ਉਹਨੂੰ ਉਡੀਕ ਕਰ ਰਹੀ ਹੈ ਖਾਲੀ ਜਗ੍ਹਾ ਪਈ ਹੈ ਪੱਟੀ ਸਾਹਿਬ ਦੀਆਂ ਨਿਸ਼ਾਨੀਆਂ ਦੇ ਮਤਵਕ ਪਿੰਡ ਮਾਨਮਰਾੜ ਦੇ ਵਿੱਚ ਗੁਰਦੁਆਰਾ ਸਾਹਿਬ ਸੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਉਹਨਾਂ ਦਾ ਘਰ ਸੀ ਉਹ ਮਯੂਦ ਤਾਂ ਖਾਲੀ ਜਗ੍ਹਾ ਅੱਜ ਵੀ ਪਈ ਹੈ ਤੇ ਇੱਕ ਜਿਹੜਾ ਪਿੰਡ ਦੇ ਵਿੱਚ ਠੇਕੇ ਦੀ ਗੱਲ ਕਰਦੇ ਆ ਸੱਦਾ ਸਿੰਘ ਦੀ ਗੱਲ ਕਰਦੇ ਆ ਟਾਕੂ ਦੀ ਗੱਲ ਕਰਦੇ ਆ ਉਹ ਜਗ੍ਹਾ ਅੱਜ ਵੀ ਉੱਥੇ ਮੌਜੂਦ ਹੈਗੀਆਂ ਨਿਸ਼ਾਨੀਆਂ ਦੇ ਤੌਰ ਤੇ ਪਿੰਡ ਵਾਲੇ ਪਰਿਵਾਰ ਵਾਲੇ ਦੱਸਦੇ ਪਏ ਆ ਵੀਡੀਓ ਦੇ ਵਿੱਚ ਵਾਇਰਲ ਵੀਡੀਓ ਦੇ ਵਿੱਚ ਜਿਹੜਾ ਮੁਹੰਮਦ ਅਲੀ ਪੱਟੀ ਆ ਉਹਨਾਂ ਵੱਲੋਂ ਪਰਿਵਾਰ ਦਾ ਨਾਮ ਲੈ ਰਿਆ ਜਿਨ੍ਹਾਂ ਨੂੰ ਆਪਣਾ ਉਸਤਾਦ ਮੰਨਦੇ ਆ ਜਿਨ੍ਹਾਂ ਦੇ ਨਾਲ ਉਹ ਖੇਡੇ ਰਹੇ ਆ ਉਹਨਾਂ ਦਾ ਨਾਮ ਲੈ ਰਿਆ ਉਹ ਅੱਜ ਪਰਿਵਾਰ ਅਸੀਂ ਉਸ ਪਰਿਵਾਰ ਦੇ ਨਾਲ ਤਾਲਮਿਲ ਕੀਤਾ ਉਹਨਾਂ ਨੇ ਸਾਡੇ ਨਾਲ ਤਾਲਮੇਲ ਕੀਤਾ ਇਹ ਵੀਡੀਓ ਬਣਾ ਕੇ ਅਸੀਂ ਮੁਹੰਮਦ ਅਲੀ ਪੱਟੀ ਜੀ ਨੂੰ ਦੁਆਰਾ ਭੇਜ ਰਹੇ ਹਾਂ ਉਹਨਾਂ ਦਾ ਜਵਾਬ ਦੇ ਰਹੇ ਹਾਂ ਉਹਨਾਂ ਦੀ ਜਿਹੜਾ ਘਰ ਹੈ ਜਾਂ ਉਹਨਾਂ ਦੀ ਜਿਹੜੀ ਮਸਜਿਦ ਹੈ ਉਹਨਾਂ ਦੇ ਉਹਨਾਂ ਨੂੰ ਦਰਸ਼ਨ ਕਰਾਵਾਂਗੇ ਪਿੰਨ ਮਰਾਨ ਦੀਆਂ ਗਲੀਆਂ ਦੇ ਦਰਸ਼ਕ ਕਰਾਵਾਂਗੇ ਆਓ ਦਿਖਾਉਣੀ ਹੈ ਤੁਹਾਨੂੰ ਵੀਡੀਓ ਤੇ ਹਾਂਜੀ ਬਾਬਾ ਕੀ ਨਾਮ ਆ ਤੁਹਾਡਾ ਮੇਰਾ ਨਾਮ ਗੁੱਤੇ ਸਿੰਘ ਇੱਕ ਵੀਡੀਓ ਜਿਹੜੀ ਪਾਕਿਸਤਾਨ ਤੋਂ ਵਾਇਰਲ ਹੋਈ ਆ ਆਪਣੇ ਪਿਆਵ ਦਾ ਜਿਹੜਾ ਫੀਰਕੋਟ ਦੇ ਆਪਣੇ ਹਾਂ ਜੀ ਬੰਦਾ ਅਗਲਾ ਬੰਦਾ ਹਾਂਜੀ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਮਾ ਮਾ ਉਹਨਾਂ ਦਾ ਬਹੁਤ ਧੰਨਵਾਦੀ ਹੈ ਜਿਹਨੇ ਸਾਡੇ ਆਪ ਦੇ ਪੁਰਾਣੇ ਪੈਣ ਨੂੰ ਯਾਦ ਕੀਤਾ ਤੇ ਸਾਡੇ ਪਿਤਾ ਜੀ ਉਹਨੂੰ ਵੀ ਆਇਆ ਕੀਤਾ ਜਿਹੜੇ ਉਹਨਾਂ ਨੂੰ ਪੜ੍ਹਾਉਂਦੇ ਰਏ ਦੀਦੀ ਜੀ ਮਾਸਟਰ ਜੀ ਜੰਡਾ ਹੈ ਬੰਦਾ ਪਾਟੇ ਚੰਦਾ ਸਿੰਘ ਮਾ ਉਹਦਾ ਵੱਡਾ ਬੇਟਾ ਹੈ ਇਹ ਮੋਗਾ ਸਿੰਘ ਮੇਰੇ ਪਿਤਾ ਜੀ ਦਾ ਭਤੀਜਾ ਸੀ ਤੇ ਸੁੱਚਾ ਸਿੰਘ ਮੇਰੇ ਪਿਤਾ ਜੀ ਦਾ ਵੱਡਾ ਭਰਾ ਸੀ ਭਰਾ ਸੀ ਜੀ ਰਾ ਸੀ ਜੀ ਦੇ ਬੀਟੇ ਮੋਹਨ ਸਿੰਘ ਜੀ ਤੇ ਪ੍ਰੀਤਾ ਸਿੰਘ ਤੇ ਬਲਵੰਤ ਸਿੰਘ ਉਹਦੇ ਲਿਆਜੀ ਸੀਗੇ ਜਿਹੜੇ ਆਵੇ ਦੀ ਬਹਿ ਕੇ ਖਾਣਾ ਖੁਣਾ ਵੀ ਖਾਂਦੇ ਦੀ ਕੰਮਤੰਦਾ ਵੀ ਇਕੱਠਾ ਕਰਦੇ ਸੀਗੇ ਕਿ ਅਸੀਂ ਧਰਵਾਦੀ ਬੜੇ ਉਹਨਾਂ ਦੇ ਅੱਜ ਆ ਵੀ ਪੁਰਾਣੀ ਬਿੱਤੀ ਨੂੰ ਨੂੰ ਯਾਰ ਕੀਤਾ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਜਦੋਂ ਪੰਜਾਬ ਦੇ ਵਿੱਚ ਹੁੰਦੇ ਸੀ ਤੁਹਾਡੇ ਨਾਲ ਰਹੇ ਆ ਛੋਟੇ ਹੁੰਦਿਆਂ ਉਹ ਵੰਡ ਦੇ ਦੌਰਾਨ ਉੱਥੇ ਚਲੇ ਗਏ ਆ ਹੁਣ ਉੱਥੇ ਬੈਠੇ ਆ ਵੀ ਆਪਣੇ ਪਿੰਡ ਨੂੰ ਯਾਦ ਕੀਤਾ ਹਾਂਜੀ ਤੇ ਪਰਮਾਨੰ ਕੰ ਦਾ ਜੋ ਦਾਦਾ ਕਾ ਰਾਮ ਨੂੰ ਸਾਹਮਣੇ ਸੀਗੇ ਤੇ ਮੈਨੂੰ ਸਾਡੀਆਂ ਬੁੜੀਆਂ ਮੇਰੀ ਮਾਤਾ ਜੀ ਵੀ ਉਹਨਾਂ ਦੇ ਘਰੇ ਲੈ ਜਾਂਦੀ ਸੀ ਤੇ ਉਹਨਾਂ ਦੀਆਂ ਵੀ ਬੁੜੀਆਂ ਸਵਾਨੀਆਂ ਮੈਨੂੰ ਚੱਕ ਕੇ ਖੇਡਣ ਦੇ ਬਾਨੇ ਆਵੇ ਘਰੇ ਲੈ ਜਾਂਦੀਆਂ ਸੀ ਇਕੱਠਾ ਦੋ ਦੋ ਘਟੇ ਖੇਡੇ ਫਿਰ ਵੀ ਫਿਰ ਉਹ ਦੋ ਵੀ ਘਰੇ ਖੜੂ ਵਾਪਸ ਪਛਾੜ ਜਾਂਦੇ ਸੀ ਭਾਈ ਜੀ ਤੁਹਾਡੇ ਵੀ ਪਰਿਵਾਰਕ ਮੈਂ ਜੀ ਮੇਰੇ ਸਾਮੂਦਨ ਸਿੰਘ ਸੀਗੇ ਜਿਹੜੇ ਉਹ ਮੇਰੇ ਪਿਤਾ ਜੀ ਸੀ ਮਾਣੋ ਦਾ ਛੋਟਾ ਬੇਟਾ ਹੈ ਸੁੱਚਾ ਸਿੰਘ ਮੇਰੇ ਦਾਦਾ ਜੀ ਸੀ ਠੀਕ ਹੈ ਤੇ ਉਹਨਾਂ ਨੇ ਜਿਹੜੀਆਂ ਸਾਂਝਾ ਮਤਲਬ ਦਸੀਆਂ ਉਹਨਾਂ ਨੇ ਆਪ ਦੀ ਜੁਬਾਨੋਂ ਦਸੀਆਂ ਮੈਂ ਕੀ ਸਾਂਝ ਸੀ ਸਾਡੀ ਕਹਿੰਦੀ ਜਦੋਂ ਕਿ ਉਹਨਾਂ ਨੂੰ ਹੋਲੇ-ਖੇਲੇ ਦੇ ਵਿੱਚ ਕੋਈ ਰੌਲਾ ਰੱਪਾ ਸੀ ਤਾਂ ਮੇਰੇ ਫਾਹਰ ਸਾਹਿਬ ਉਹਨਾਂ ਦੇ ਘਰੇ ਜਾ ਕੇ ਉਹਨਾਂ ਦੇ ਨਾਲ ਖੜਦੇ ਰਹੇ ਰਾਤ ਨੂੰ ਪਹਿਰਾ ਦਿੰਦੇ ਰਹੇ ਕਹਿੰਦੀ ਇਸ ਕਰਕੇ ਮੈਂ ਤਾਂ ਸਿਰੋਤ ਦੋ ਦਿਨ ਸੁਣ ਕੇ ਜਜ਼ਬਾਤੀ ਹੋ ਗਿਆ ਅ ਮੋਸ਼ਨਲ ਹੋ ਗਏ ਸੀ ਤੇ ਧੰਨਵਾਦ ਉਹਨਾਂ ਬੰਦਿਆਂ ਦਾ ਜਿਨ੍ਹਾਂ ਨੇ ਆਪ ਦੀ ਸਾਂਝ ਪਰਗੜਾਈ ਅਜੇ ਵੀ ਇੱਥੇ ਆਉਣ ਨੂੰ ਲੋਚਦੇ ਆ ਜਿਹੜੇ ਬਹੁਤ-ਬਹੁਤ ਧੰਨਵਾਦ ਉਹਨਾਂ ਦਾ ਤੁਹਾਡਾ ਜੇ ਸੁਨੇਹਾ ਸੁਣਨ ਤਾਂ ਅਸੀਂ ਉੱਥੇ ਮਿਲਣਾ ਵੀ ਚਾਹਣਗੇ ਉਹਨਾਂ ਨੂੰ ਅਕਸਰ ਅਕਸਰ ਜਾ ਕੇ ਜਾ ਕੇ ਮਿਲਣਾ ਚਾਹਣੇ ਉਹਨਾਂ ਨੂੰ ਜੇ ਮਤਲਬ ਕੋਸ਼ਿਸ਼ ਕਰਾਂਗੇ ਅਸੀਂ ਮਿਲ ਦੀ ਜੇ ਸਾਡਾ ਬਣਿਆ ਤਾਂ ਤਰੂ ਅਸੀਂ ਜਾਵਾਂਗੇ ਮਿਲਣਾ ਚਾਹਣੇ ਉਹਨਾਂ ਨੂੰ ਸਾਡਾ ਬਿਲ ਕਰਦਾ ਅਸੀਂ ਆਪਦੇ ਪਾਪਤੀਆਂ ਨਾਲ ਤੋਂ ਗੱਲਾਂ ਸੁਣੀਆਂ ਛੋਟਿਆਂ ਹੁੰਦੀਆਂ ਜਿਉਂ ਉਹਨਾਂ ਨੇ ਪਲ ਇਕੱਠਿਆਂ ਨਹੀਂ ਬਤਾਏ ਆ ਉਹ ਸਾਂਝੇ ਕਰਨ ਸਾਡੇ ਨਾਲ ਇਸ ਕਰਕੇ ਸਾਨੂੰ ਖੁਸ਼ੀ ਹੁੰਦੀ ਹੈ ਬੱਬੂ ਜੀ ਛੋਟੇ ਹੁੰਦੇ ਆ ਉਹ ਇੱਥੇ ਪੜ੍ਹਦੇ ਰਹੇ ਆ ਕਿਹੜੇ ਸਕੂਲ ਚ ਪੜ੍ਹਦੇ ਰਹੇ ਆ ਉਹ ਕੋਈ ਜਨ ਸਰ ਸਕੂਲ ਸੀ ਸਾਡੇ ਨੇੜੇ ਜੀ ਉਹਦੇ ਹੁਣ ਤਾਂ ਮੀਨਾ ਜੋਗੇ ਕੋਲੋਂ ਕੋ ਆ ਰਹੇ ਹੁੰਦੇ ਸੀਗੇ ਕੋਈ ਮੇਰਾ ਪਿਤਾ ਜੀ ਜਨਸਰ ਸਕੂਲ ਮਹਾਂਤਰ ਸੀਗੇ ਦੂਜੀ ਜਮਾਤ ਬਣਾ ਪੜ੍ਹਿਆ ਤੇ ਫਿਰ ਜੀ ਜੋ ਦਾਖਲ ਹੋਇਆ ਤੇ ਗਾਂ ਪਾਦੋ ਚ ਹੱਜੜਾ ਪੈ ਗਿਆ ਉਹ ਇਹ ਗੱਲ ਸੁਣਦੇ ਵੀ ਖੁਣੀ ਅਸੀਂ ਵਾਪਸ ਬੁਲਾਵਾਂਗੇ ਪਰ ਨਹੀਂ ਮੁੜਿਆ ਨਹੀਂ ਗਿਆ ਤੇ ਉਹਨਾਂ ਕੋਈ ਕੋਈ ਸਮਾਨ ਲੱਦਣ ਨੂੰ ਕੋਈ ਸਾਧਨ ਨਹੀਂ ਸੀਗਾ ਤੇ ਬਲੌਣ ਤੇ ਪੀਤਾ ਸਿੰਘ ਨੇ ਉਹਨਾਂ ਨੇ ਕੋਠ ਰਿਤਾ ਜਿਹੜਾ ਸਮਾਨ ਦਾ ਗੱਡ ਕੇ ਲੱਗੇ ਉਹ ਦਰਗਾਹ ਦੀ ਗੱਲ ਕਰਦੇ ਆ ਆਪ ਜੀ ਦੀ ਕਿਵੇਂ ਉਹ ਹੈਗੀ ਦਰਗਾਹ ਆਪਣੇ ਪਿੰਡ ਦੇ ਮਸੀਤ ਮਸੀਤ ਦੀ ਗੱਲ ਕੀਤੀ ਆ ਕੋ ਜਿੱਥੇ ਆਪਾਂ ਬਿਲਕੁਲ ਖੜੇ ਆ ਇਹ ਮਸੀਤ ਦੀ ਜਗ੍ਹਾ ਪਰ ਉਦੋਂ ਮਸੀਤ ਕੱਚੀ ਸੀ ਹੁਣ ਕੋਈ ਉਸ ਤੇ ਬਿਜਲੀ ਆਈ ਕੋ ਪੱਕੇ ਬਣ ਗਿਆ ਕੋ ਸਮਾਸਮਾਨ ਨਹੀਂ ਹੋਈ ਜਗ੍ਹਾ ਉਹੀ ਹੈ ਹੋਰ ਉਹਨਾਂ ਦੀਆਂ ਯਾਦਾਂ ਦੇ ਨਾਲ ਇਥੋਂ ਦੀ ਕੋਈ ਜਾਂਦਾ ਇੱਕ ਰਹਿਮਤ ਮੁਹਮਾ ਸੀਗਾ ਜੀ ਜਿਹਦਾ ਕਰਦੇ ਹੁੰਦੇ ਸੀ ਕਿ ਅਸੀਂ ਖੜੇ ਆ ਉੱਥੇ ਵੀ ਉਹ ਸਾਡੇ ਨਾਲ ਕੰਮ ਕੰਦੇ ਕਰਾਉਂਦੇ ਸੀ ਯਾਰ ਇਹ ਹਮਨਿ ਕਾਤ ਕਿਉਂ ਕਿ ਲੈ ਜਾਂਦੇ ਸੀ ਆਪਦੇ ਘਰੇ ਤੇ ਮੁਕੇ ਛੱਡ ਵੀ ਹੁੰਦੇ ਸੀ ਹੂੰ ਉਦੋਂ ਚਨਾ ਤੇ ਦੇਉ ਬਿਉ ਉਹ ਫਲ ਹੁੰਦੇ ਸੀ ਅੱਛਾ ਜੀ ਉਹ ਜਿਹੜੇ ਨਾਮ ਦੱਸ ਜੀ ਹੋਰ ਜਿਹੜੇ ਆਪਣੀ ਯਾਰ ਬੇਲੀ ਆ ਜਾਂ ਕਿਸੇ ਦਾ ਨਾਮ ਜਾਂ ਬੇਲੀ ਇੱਕ ਦਲਵਾਰ ਸਿੰਘ ਦਾ ਘਰ ਸੀ ਆ ਜੀ ਹੂੰ ਉਹਦੀ ਡੈਥ ਹੋ ਚੁੱਕੀ ਉਹਦੀ ਡੈਥ ਹੋ ਚੁੱਕੀ ਆ ਦਲਵਾਰ ਸਿੰਘ ਦਾ ਨਾਮ ਮਾਠੇ ਚੰ다 ਸਿੰਘ ਦਾ ਘਰ ਤੇ ਮਾ ਪਾਈ ਸੱਚਾ ਸਿੰਘ ਦਾ ਘਰ ਸੀਗਾ ਉਹ ਇਕੱਠਾ ਪਰਿਵਾਰ ਰਹਿੰਦਾ ਸੀਗਾ ਇਹਨਾਂ ਦਾ ਘਰ ਬਿਲਕੁਲ ਆਪਣੇ ਪਹਾੜ ਵਾਲੇ ਪਾਸੇ ਸਾਡੀ ਗਲੀ ਸੀਗੀ ਉੱਥੇ ਘਰ ਸੀਗਾ ਉਹਨਾਂ ਦਾ ਉਹਦੀ ਉਮਰ ਕੋਲ ਥੋੜੀ ਜਿਹੀ ਉਹ ਤਗੜੀ ਸੀ ਮੇਰੀ ਔਰ ਛੋਟੀ ਸੀ ਪਰ ਮੈਨੂੰ ਤਾਂ ਉਹ ਸਿਆਣ ਸਕਦਾ ਹੋ ਗਿਆ ਤੇ ਮੈਨੂੰ ਉਮਰ ਤੇ ਮੱਥੋਂ ਜੇ ਨਾ ਸਨ ਜਾਂਦੇ ਨਹੀਂ ਗਿਆ ਉਹ ਮੈਨੂੰ ਚੱਕਦਾ ਵੀ ਰਿਹਾ ਹੋਣਾ ਸ਼ਾਇਦ ਨੂੰ ਪਤਾ ਲੱਗ ਜੂਗਾ ਕਿ ਮੈਂ ਆ ਬੱਚਾ ਚੱਕਿਆ ਨਿੱਕਾ ਹੁੰਦਾ ਜਾਂ ਖੇੜਿਆ ਖੜਾਇਆ ਜਿੱਥੇ ਰਹਿੰਦੇ ਰਹੇ ਉਹਨਾਂ ਦਾ ਘਰ ਉਹਨਾਂ ਦਾ ਬਿਲਕੁਲ ਸਫੈਦ ਪਿਆ ਖਾਲੀ ਥਾਂ ਪਈ ਖਾਲੀ ਥਾਂ ਪਈ ਹੈ ਕਵਰੇ ਚਾਹ ਥੂਗ ਗਏ ਉਹ ਮਗਰ ਨੇ ਉਹ ਬਿਮਾਰੇ ਜੇ ਸਾਡੇ ਮusiq ਪਾਕਿਸਤਾਨ ਤੋਂ ਆਏ ਉਹ ਜਗ੍ਹਾ ਦੀ ਮਾਰਤਾ ਹੋ ਉਹ ਜਗ੍ਹਾ ਆਪਾਂ ਹੁਣ ਦੇਖ ਸਕਦੇ ਹਾਂ ਹਾਂ ਜੀ ਦੇਖ ਰਿਹਾ ਹਾਂ ਜੀ ਹਾਂ ਜੀ ਇੱਥੇ ਆ ਬਖਾਰਿਆ ਮਸੀਤ ਸਿੰਘ ਇਹ ਮਸੀਤ ਇਹ ਮਸੀਤਾਂ ਬਿਲਕੁਲ ਖੜੀਆਂ ਸੀ ਦੂਜੇ ਜਿਹਦੇ ਉਹਨਾਂ ਦੇ ਨਾਮ ਦਾ ਹੈ ਵੀਡੀਓ ਜਿੰਨਾ ਹੋਰ ਤੇ ਰਹਿਤ ਉਹ ਜਿਹੜਾ ਨਾਮ ਨਹੀਂ ਆਉਂਦਾ ਹੋਰ ਤੁਹਾਡੇ ਬੇਲੀ ਹੋਣ ਜਿਹੜੇ ਤੁਹਾਡੇ ਨਾਮ ਯਾਦ ਹੋਣ ਨਹੀਂ ਆਉਂਦੇ ਇੱਕ ਰਹਿਤ ਸਿੰਘ ਜੀ ਰਹਿਤ ਲਾਹ ਜੀ ਇੱਕ ਕਾਲੂ ਵੀ ਮਹਾਰਾਵਾ ਦਾ ਕਾਲੂ ਦਾ ਲੈਣ ਦੇ ਵਾਲਾ ਇੰਦਰ ਕਿਆਂ ਸਾਗ ਸੀਗਾ ਮਾਪੇ ਪਿਓ ਨਾਲ ਵੰਡਵੇ ਦੇ ਵੰਡ ਤੋਂ ਪਹਿਲਾਂ ਕਿੰਨੇ ਕੁ ਪਰਿਵਾਰ ਸੀ ਇਥੇ ਮੋਹਰਮਾਨ ਵਾਲੇ ਮੋਹਰਮਾਨ ਵਾਲੇ ਸੀ 40 ਕਾਸ ਹੀ ਗਏ ਹੂੰ ਤੀਜਾ ਸੱਸ ਸੀ ਪਿੰਡ ਦਾ ਜੈ ਸੱਸ ਜੈ ਕਿਤੇ ਜੀ ਹਰੀ ਜਣ ਸੀ ਇੱਕ ਇੱਕ ਚ ਜੀਂਦਾਰ ਸਖਰੀ ਇੱਕ ਇੱਕ ਜੀ ਮੋਸਮਾ ਸੀਗੇ ਪਾਪਾ ਜੀ ਪਾਕਿਸਤਾਨ ਦੇ ਵਿੱਚੋਂ ਬਾਈ ਜੀ ਗਏ ਜਿਹੜੇ ਉਹਨਾਂ ਦੀ ਆਵਾਜ਼ ਆਈ ਉਹਦੀ ਯਾਦਾਂ ਅੱਖਾਂ ਤੋਂ ਤੁਹਾਡੀਆਂ ਲੱਗਦੀਆਂ ਵੀ ਤਾਜ਼ੀਆਂ ਹੁੰਦੀਆਂ ਜਾਂ ਕੋਈ ਹੋਰ ਲੋਗਾਂ ਦੀ ਗੱਲ ਨਹੀਂ ਆਸਾਨੀ ਕਰ ਨੂੰ ਮਨ ਕਰਦਾ ਕਿ ਕਹਿਣਾ ਤਾਂ ਬਦੀ ਕੁਛ ਬਿਆਨ ਨਹੀਂ ਕਰ ਸਕੀ ਕੀ ਕਰੀਏ ਬਹੁਤ ਵਧੀਆ ਉਹਨਾਂ ਨੇ ਅਪਰਾਲਾ ਕੀਤਾ ਉਹਨਾਂ ਨੇ ਚੈਨਲ ਦਾ ਬਹੁਤ ਧੰਨਵਾਦੀ ਅਸੀਂ ਚੈਨਲ ਦਾ ਬਹੁਤ ਧੰਨਵਾਦੀ ਜਿਹੜਾ ਨੇ ਅਪਰਾਲਾ ਕੀਤਾ ਸਾਡੇ ਤੱਕ ਗੱਲ ਪਹੁੰਚਦੀ ਕੀਤੀ ਇਸ ਗੱਲ ਦਾ ਬਹੁਤ ਧੰਨਵਾਦ ਸਾਨੂੰ ਸਕੂਨ ਮਿਲਦਾ ਜੇ ਅਸੀਂ ਆਪਦੇ ਮਾਪਿਆਂ ਦੇ ਮਤਲਬ ਸੋਚਿਆ ਵੀ ਉਹਨਾਂ ਨੇ ਖਰਾਕ ਕੀ ਕੀ ਸਾਲ ਜੀਉਣਾ ਮੁਸਲਮਾਨ ਪਰਵਾਨਾ ਨਾਲ ਜਾਂ ਜੇ ਠੀਕ ਹੈ ਵੀ ਚਲੋ ਜੋ ਹੋਇਆ ਹੋਇਆ ਮਾੜਾ ਕੋਲ ਬਲਾ ਕੇ ਬਟ ਜੋ ਉਦੋਂ ਦਾ ਮੌਲਵੀ ਉਹ ਵਾਕਿਆ ਬਹੁਤ ਚੰਗਾ ਮੌਲਵੀ ਜਿਹੜਾ ਇੰਨਾ ਪ੍ਰੇਮ ਭਾਵ ਸੀ ਮੇਰੇ ਕਪਰਸਤੀਨੀ ਸੀ ਉਹਨੂੰ ਜਿਹੜੀ ਜਗ੍ਹਾ ਤੇ ਅਸੀਂ ਖੜੇ ਆ ਹਾਂ ਜੀ ਇੱਥੇ ਮੁਸਮਾ ਭਰਾਵਾਂ ਦਾ ਖੂਹ ਹੁੰਦਾ ਸੀ ਖੂਹ ਦੇ ਉੱਤੇ ਇੱਕ ਪਿੱਪਲ ਸੀਗਾ ਹਾਂ ਜੀ ਮੈਨੂੰ ਯਾਦ ਆ 1927 ਦੇ ਪਹਿਲੇ ਵਿਪਾਸ ਦਾ ਮਨ ਤੋਂ ਪਹਿਲਾਂ ਤੇ ਪਦੇਟਾ ਦੁੱਕੀ ਗਾ ਕੇ ਗਈ ਸੀ ਮੈਨੂੰ ਸ਼ਾਇਦ ਮੇਰਾ ਪਿਤਾ ਨਿੱਕੇ ਜਿਹੇ ਆਪ ਦੀ ਬੁੱਕ ਚ ਕੱਕੀ ਦੁੱਕੀ ਦਾ ਖਾੜਾ ਵਖਾਇਆ ਹੋ ਸਕਦਾ ਵੀ ਤੁਸੀਂ ਵੀ ਉਦੋਂ 11 12 ਸਾਲ ਦੀ ਮਿਉਂਸਿਪੀ ਕਿ ਤੁਹਾਨੂੰ ਵੀ ਯਾਦ ਹੋਊਗਾ ਤੁਹਾਨੂੰ ਵੀ ਯਾਦ ਹੋਣਾ ਚਾਹੀਦਾ ਕਿ ਤੁਸੀਂ ਖਾੜਾ ਵੇਖਣ ਆਏ ਸੀ ਕਿ ਨਹੀਂ ਮੈਨੂੰ ਯਾਰ ਆਪਣਾ ਮੈਨੂੰ ਮੇਰਾ ਪਿਤਾ ਜੀ ਲੈ ਗਿਆ ਕੀ ਜਿਹੜਾ ਖੂਹ ਸੀਗਾ ਉਹ ਕਿਹੜੀ ਜਗ੍ਹਾ ਤੇ ਸੀ ਇੱਥੇ ਹੀ ਉਹ ਜਗ੍ਹਾ ਜਿੱਥੇ ਬਿਲਕੁਲ ਖੜਿਆ ਇਹਦੇ ਨਾਲ ਹੀ ਬਿਲਕੁਲ ਸੀਗਾ ਅੱਛਾ ਇਸ ਜਗ੍ਹਾ ਤੇ ਸੀਗਾ ਜਿਹੜਾ ਅੱਜ ਹੁਣ ਪੂਨ ਹੋ ਗਿਆ ਪੂਨ ਹੋ ਗਿਆ ਬੰਦ ਕਰ ਦਿੱਤਾ ਬੰਦ ਕਰਤਾ ਝੁੱਕਾਂ ਝੁੱਕਾਂ ਤੋਂ ਵੀ ਕਿਹੜੇ ਖੂਹ ਵੀ ਉਹ ਦੂਰੀ ਦੀ ਗੱਣਾ ਇਹ ਇੱਕ ਜਿਹੀ ਇਹ ਮੁਸਲਮਾਨਾਂ ਦਾ ਖੂਹ ਸੀ ਇਹ ਮੁਸਲਮਾਨਾਂ ਸੀਗਾ ਉਹ ਪਾਣੀ ਆ ਦੇ ਖੂਹ ਤੋਂ ਪਰਦੇ ਸੀ ਸਾਡੇ ਸਿੱਖਾਂ ਦਾ ਖੂਹ ਨਹੀਂ ਦੱਸਿਆ ਅੱਜ ਆ ਦੇ ਘਰ ਪਹਿਲਾਂ ਆਪਾਂ ਦੇਖ ਚੁੱਕੇ ਹਾਂ ਉਹ ਸਿੱਖਾਂ ਦਾ ਖੂਹ ਸੀਗਾ ਸਾਡਾ ਖੂਹ ਵੀ ਉੱਥੋਂ ਹੀ ਸਾਡਾ ਪਰਿਵਾਰ ਪਾਣੀ ਪਰਦਾ ਦੀਆਂ ਤੇ ਪਸੂ ਕੋ ਕਿਉਂ ਦੇ ਦੀ ਤੇ ਚਲੱਚੇ ਬਣੇ ਹੁੰਦੇ ਜੀ ਦੇ ਜਿਵੇਂ ਅਸੀਂ ਇਸ਼ਨਾਨ ਪਾਣੀ ਵੀ ਕਰਦੇ ਸੀਗੇ ਹਾਂਜੀ ਅਸੀਂ ਇਹਨਾਂ ਦਾ ਕੁਝ ਨਹੀਂ ਕੋਈ ਊ ਵਾਲਾ ਖਾਮ ਨਹੀਂ ਹੋਇਆ ਉਹ ਜਗਾ ਪਈ ਜਾਂ ਸਨ ਜੀ ਜੀ ਆਉਂਦਾ ਨੂੰ ਵੇਖਣਾ ਚਾਹੁੰਦਾ ਹੈ ਵੇਖਣਾ ਆ ਕੇ ਹਾਂ ਅਹ ਜਿਹੜੀਆਂ ਗਲੀਆਂ ਨਾਲ ਜੀ ਉਦੋਂ ਤੱਕ ਗਲੀ ਕੱਚੀ ਸੀ ਮਕਾਨ ਵੀ ਕੱਚੇ ਸਨ ਹੁਣ ਉਹ ਨਕਸ਼ਾ ਬਦਲ ਗਿਆ ਪਰ ਇਸ ਗਲੀ ਦੇ ਉੱਤੇ ਸਾਰੇ ਜਿਹੜੇ ਮੁਸਲਮਾਨ ਪਰਿਵਾਰ ਹੀ ਵਸਦੇ ਸੀ ਪੂਰੇ ਪਰਵਾਰ ਦਾ ਜੋ ਵੀ ਜਿੰਨੇ ਮੁਸਲਮਾਨ ਪਰਵਾਰ ਇਸੇ ਗਲੀ ਦੇ ਉੱਤੇ ਵਸਦੇ ਸਾਰੇ ਉਹ ਠੀਕ ਹੈ ਨਕਸ਼ੇ ਬਦਲ ਗਿਆ ਅਲੱਗ ਹੋ ਗਿਆ ਜੀ ਜਿਹੜੇ ਠੇਕੇ ਦੀ ਗੱਲ ਕਰਦੇ ਸੀ ਜੀ ਠੇਕਾ ਸ਼ਰਾਬ ਦਾ ਠੇਕਾ ਸ਼ਰਾਬ ਦਾ ਉੱਥੇ ਸੀਗਾ ਜੀ ਉਹ ਉਹ ਠੇਕਾ ਸ਼ਰਾਬ ਦਾ ਜਿਹੜਾ ਉਹ ਆਹ ਤੇ ਉੱਥੇ ਕੋਈ ਮਸ਼ਹੂਰ ਸੀ ਬਦਮਾਸ਼ ਸੱਦਾ ਸਿੰਘ ਕਹਿੰਦੇ ਜੀ ਉਹ ਆ ਰਿਹਾ ਹੈ ਹਾਂ ਜੀ ਜਿੱਥੇ ਵੀ ਠੇਕੇ ਦੀ ਗੱਲ ਕਰਦੇ ਆ ਇੱਥੇ ਜਿੱਥੇ ਵੀ ਬਿਲਕੁਲ ਖੜੇ ਐ ਇੱਥੇ ਸ਼ਰਾਬ ਦਾ ਠੇਕਾ ਹੀਗਾ ਜੋ ਹਰ ਚਲਾ ਪਿਆ ਤੇ ਤੇ ਜਿਵੇਂ ਵਾਲੇ ਆਲਾ ਸੱਦਾ ਕੋੜੀਆਂ ਦੇ ਚੜ ਕੇ ਕਿਸਾ ਗਰਫਲਾਂ ਲੈ ਕੇ ਆਇਆ ਪਰ ਉਹਨੇ ਮੁਸਲਮਾਨ ਪਰਿਵਾਰਾਂ ਨੂੰ ਕੁਛ ਨਹੀਂ ਆਖਿਆ ਤੇ ਸਾਡੀ ਸਹਿਤਿਨਾ ਜੋ ਬਾਪਸ ਹੋ ਗਿਆ ਤੇ ਸਾਡੇ ਜਿਹੜੇ ਪਿੰਡੇ ਮੇਰਾ ਤਾਏ ਦਾ ਮੁੰਡਾ ਮੋਹਨ ਸਿੰਘ ਤੇ ਪ੍ਰੀਤਾ ਸਿੰਘ ਤੇ ਬਲੌਜੀ ਸਿੰਘ ਇਹਨਾਂ ਨੇ ਮਦਦ ਕੀਤੀ ਤੇ ਉਹ ਬਿਲਕੁਲ ਕੋਨੇ ਕਿਸੇ ਕੁਛ ਨਹੀਂ ਆਖਿਆ ਬਲ ਇਹਨਾਂ ਪਰਿਵਾਰਾਂ ਦੇ ਵਿੱਚ ਇੱਥੇ ਟਿੱਕੇ ਨਿੱਕੇ ਕਰ ਸਾਰੇ ਮੁਸਲਮਾਨ ਪਰਿਵਾਰਾਂ ਦੇ ਸੀ ਆ ਜਗ੍ਹਾ ਦੇ ਉੱਤੇ ਮਜ਼ਦੂਰ ਸਾਰੇ ਛੋਟੇ ਛੋਟੇ ਪਰਿਵਾਰਾਂ ਦੇ ਕਰ ਸੀਗੇ ਮੁਸਲਮਾਨਾਂ ਦੀਆਂ ਦੇ ਹਾਂ ਜੀ ਹਾਂ ਜੀ ਇਹ ਧਰਮਸ਼ਾਲਾ ਬੇਟਾ ਜਿਹੜੀ ਸੇ ਪੱਟੀ ਸਾਹਿਬ ਦੇ ਘਰ ਦੇ ਬਿਲਕੁਲ ਨਾਲ ਸੀ ਚੜਦੇ ਵਾਲੇ ਪਾਸੇ ਉਹ ਜਗ੍ਹਾ ਤੇ ਸੀ ਮੌਜੂਦ ਖੜਿਆ ਧਰਮਸ਼ਾਲਾ ਤੇ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਉਹਨਾਂ ਦੀ ਘਰ ਦੀ ਜਿਹੜੀ ਜਗ੍ਹਾ ਉਹ ਬਿਲਕੁਲ ਸਫੈਦ ਖਾਲੀ ਪਈ ਹਾਂ ਜੀ ਤੁਹਾਡਾ ਜਦੋਂ ਘਰ ਸੀ ਉਹਨਾਂ ਦੇ ਆਮ ਸਾਹਮਣੇ ਸੀਗਾ ਹਾਂ ਜੀ ਦਾ ਘਰ ਆਮ ਸਾਹਮਣੇ ਸੀ ਨਿਕੰਦ ਚੱਕ ਕੇ ਵੀ ਲਿਆ ਜਾਂਦਾ ਸੀ ਪੱਟੀ ਸਾਹਿਬ ਹਾਂ ਕਿਹੜੇ ਖੂਬ ਦੇ ਰਹੇ ਨੇ ਜੋ ਕਿ ਰੋਂ ਲੱਗ ਪੈਣਾ ਉਹਨੂੰ ਵਾਪਸ ਮੇਰੀ ਮਾਤਾ ਕੋਲੇ ਛੱਡ ਗਿਆ ਦੱਸਦਾ ਗੁਰਦੁਆਰਾ ਸਾਹਿਬ ਜਿੱਥੇ ਪਹਿਲਾਂ ਛੋਟਾ ਸੀ ਬੜਾ ਕੱਚਾ ਸੀਗਾ ਤੇ ਅੱਜ ਹੁਣ ਗੁਰਦੁਆਰੇ ਨੂੰ ਜਗ੍ਹਾ ਦੇ ਦੀਆ ਦਰਵਾਰਾ ਸਿੰਘ ਨੇ ਵੀ ਜਗ੍ਹਾ ਬਿਲਕੁਲ ਸਾਹਮਣੇ ਸੀ ਉਹ ਵੀ ਆਦੀ ਜਗ੍ਹਾ ਗੁਰਦੁਆਰਾ ਦੇ ਚੁੱਕੇ ਹਮ ਚੰਗਾ ਸੌਂਦੀ ਜੀ ਅਸੀਂ ਚੰਨਾ ਸਿੰਘ ਦਾ ਪਰਿਵਾਰ ਆ। ਹਮਮ। ਪਿਆ ਸਾਡਾ ਸੁੱਚਾ ਸਿੰਘ ਸੀਗਾ। ਹਮਮ। ਭਰਾ ਸਾਡਾ ਮੋਹਨ ਸਿੰਘ ਵੀ। ਹਮਮ। ਪਰੀਤਾ ਸਿੰਘ ਵੀ ਸਾਡਾ ਭਰਾ ਵੀ ਬਲੋਰੀ ਸਿੰਘ ਵੀ ਸਾਡਾ ਭਰਾ। ਉਹ ਸਭ ਸਵਰਗ ਵਸਾਦਾਰ ਕੀ ਆ। ਮੋਹਨ ਸਿੰਘ ਚਲੋ ਸਾਰਾ ਜਿਹੜਾ ਜਿਹੜਾ ਹਮਮ। ਉਹਨਾਂ ਦਾ ਪਰਿਵਾਰ ਗਾਂ ਅਸੀਂ ਹੈਗੇ ਆ। ਅਸੀਂ ਮਿਲਣਾ ਚਾਹੁੰਦੇ ਸੀ ਸਾਨੂੰ ਮਿਲਣ ਉਹ। ਅਸੀਂ ਬੜੇ ਜੀ ਉਹਨਾਂ ਸੇਤ ਲਾਉ ਕਰਦੇ ਉਹ ਆਉਣ ਤਾਂ ਜੀ ਆਉਂਦੇ ਨੂੰ ਵਾਸ਼ ਵੈਲਕਮ। ਹਮਮ।